ਪਠਾਨਕੋਟ ਪੁਲਿਸ ਦੇ ਵੱਲੋਂ ਨੰਗਲਪੁਰ ਤੇ CIA ਸਟਾਫ ਪਠਾਨਕੋਟ ਦੇ ਸਾਂਝੇ ਆਪਰੇਸ਼ਨ ਦੌਰਾਨ 51.17 ਗ੍ਰਾਮ ਹੈਰੋਇਨ ਇੱਕ ਪਿਸਤੌਲ ਤੇ ਇਸ ਦੇ ਨਾਲ ਹੀ 65000 ਦੀ ਡਰਗਮਨਿਕ ਬਲਾਰੂ ਗੱਡੀ ਸਣੇ ਤੇ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਸਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਸੁਮੀਰ ਸਿੰਘ ਮਾਨ ਨੇ ਦੱਸਿਆ ਕਿ ਥਾਣਾ ਨੰਗਲਪੁਰ ਤੇ CIA ਸਟਾਫ ਪੁਲਿਸ ਦੇ ਵੱਲੋਂ ਸਾਂਝਾ ਆਪਰੇਸ਼ਨ ਚਲਾਇਆ ਗਿਆ। ਇਸ ਦੌਰਾਨ ਪੁਲਿਸ ਦੇ ਵੱਲੋਂ ਤਿੰਨ ਵਿਅਕਤੀ ਕਾਬੂ ਕੀਤੇ ਗਏ ਜਿਨ੍ਹਾਂ ਦੇ ਪਾਸ 51.17 ਗ੍ਰਾਮ ਹੈਰੋਇਨ ਇੱਕ ਪਿਸਤੌਲ 65000 ਦੀ ਡਰਗ ਮਨੀ ਇੱਕ ਬਲੈਰੋ ਗੱਡੀ ਬਰਾਮਦ ਹੋਈ ਹੈ ਇਹਨਾਂ ਦੀ ਪਛਾਣ rahul उर्फ ਆਂਡਾ ਇਸ ਦੇ ਨਾਲ ਅਸ਼ਮੀਤ ਸਿੰਘ ਉਰਫ ਬਿੱਲੀ ਵਿਕਰਾਂਤ ਸਿੰਘ ਵਾਸੀ ਕੱਚਾ ਕੁਆਟਰ ਪਠਾਨਕੋਟ ਦੇ ਰੂਪ ਦੇ ਵਿੱਚ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ rahul ਆਂਡਾ ਜੋ ਕਿ ਬਦਮਾਸ਼ ਟਾਈਪ ਦਾ ਬੰਦਾ ਹੈ ਜਿਸ ਤੇ ਪਹਿਲਾਂ ਵੀ ਮਾਮਲੇ ਦਰਜ ਨੇ ਤਾਂ ਪੁਲਿਸ ਦੇ ਵੱਲੋਂ ਇਸ ਤੇ ਉਹ ਗੰਭੀਰਤਾ ਨਾਲ ਪੁੱਛਗਿੱਛ ਕੀਤੀ ਗਈ ਉਸਨੇ ਦੱਸਿਆ ਕਿ ਕਿਹੜੇ ਕਿਹੜੇ ਤਸਕਰਾਂ ਦੇ ਸੰਬੰਧ ਦੇ ਵਿੱਚ ਡੀਐਸਪੀ ਦਾ ਕਹਿਣਾ ਹੈ ਕਿ 8-9 ਲੋਕ ਹੋਰ ਵੀ ਨਾਮਜ਼ਦ ਕੀਤੇ ਗਏ ਨੇ ਜਿਨ੍ਹਾਂ ਦੀ ਗ੍ਰਿਫਤਾਰੀ ਬਾਕੀ ਹੈ ਉਹਨਾਂ ਦਾ ਖੁਲਾਸਾ ਜੇ ਨਹੀਂ ਕੀਤਾ ਜਾ ਸਕਦਾ ਉਹਨਾਂ ਨੇ ਕਿ ਪੁਲਿਸ ਨਸ਼ੇ ਤੇ ਬਦਮਾਸ਼ਾਂ ਨੂੰ ਨਹੀਂ ਬਖਸ਼ੇਗੀ ਤੇ ਇਸ ਦੀ ਤਵਦੀਸ਼ ਅੱਗੇ ਜਾਰੀ ਹੈ ਤੇ ਨਸ਼ਾ ਤਸਕਰਾਂ ਨੂੰ ਜੇਲ੍ਹ ਤੱਕ ਪਹੁੰਚਾਉਣ ਦਾ ਜਿਹੜਾ ਮਕਸਦ ਹੈ ਉਹ جاری ਹੈ ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ ਇਹ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪੰਜਾਬ ਤੋਂ ਪੁਲਿਸ ਲਗਾਤਾਰ ਇਹ ਬਦਮਾਸ਼ ਅੰਸਰ ਜਿਹੜੇ ਨਸ਼ਾ ਵੇਚਣ 'ਚ ਲੱਗੇ ਆ ਸਪਲਾਈਅਰ ਤੋਂ ਪੈਡਲਰ ਤੱਕ ਬਹੁਤ ਹੀ ਡਿਸੀਸਿਵ ਐਕਸ਼ਨਸ ਕਰ ਰਹੀ ਹੈ ਲਗਾਤਾਰ ਪਿਛਲੇ ਦਿਨੀ ਤੁਸੀਂ ਦੇਖਿਆ ਮੁੱਤਲਚੇ ਕੇ ਲਾਊਂਡਰ ਵੀ ਹੋਇਆ ਸੀ ਜਿਹਦੇ ਚ ਇੱਕ ਜਿਹੜਾ ਬਦਮਾਸ਼ ਜਿਹਾ ਲੜਕਾ ਸੀ ਉਹ ਸੀਰੀਅਸਲੀ ਇੰਜਰਡ ਹੋ ਗਿਆ ਸੀ ਤੇ ਉਹਦੇ ਬਾਅਦ ਹੋਰ ਵੀ ਆਪਾਂ ਕਹਾਂਨਪੁਰ ਚ ਇੱਕ ოਪਰੇਸ਼ਨ ਕੀਤਾ ਜਿੱਥੇ ਆਪਾਂ ਬਹੁਤ ਹੀ ਸਖਤ ਕਾਰਵਾਈ ਜੜੀ ਕਰ ਰਹੇ ਆਂ ਪੰਜਾਬ ਪੁਲਿਸ ਕਿਤੇ ਵੀ ਕਿਸੇ ਵੀ ਚੀਜ਼ ਨੂੰ ਘਾਟ ਨਹੀਂ ਕਰ ਰਹੀ ਜਿੱਥੇ ਐਸ ਪਰ ਲਾਅ ਸਾਨੂੰ ਬੋਤੀ ਚ ਕਰਨ ਦੀ ਲੋੜ ਆ ਤੇ ਆਪਾਂ ਕਰਾਂਗੇ ਲੇਟੈਸਟ ਜੀ ਜਿਹੜਾ ਆਪਣਾ ਮੁਕਦਮਾ ਆਪਾਂ ਦਰਜ ਕੀਤਾ ਹੈ ਐਫ ਆਈ ਆ ਨੰਬਰ 20 17 6 25 ਨੂੰ ਜਿਹੜਾ ਇਹ ਮਕਦਮਾ ਕਰਤ ਹੋਇਆ ਜੀ ਅੰਡਰ ਸੈਕਸ਼ਨ 21 27 ए 61 85 ਐਨਡੀਪੀਐਸਰ ਇਸ ਮਕਦਮੇ 'ਚ ਇਸ ਤਰ੍ਹਾਂ ਕਿ ਇੱਕ ਜਿਹੜਾ ਬੜਾ ਹੀ ਮਸ਼ਹੂਰ ਸਾਡੇ ਤੇ ਫੈਡਲੋ ਸੀਰ ਦਾ ਰਾਹੁਲ ਅੰਡਾ ਉਹਦੋਂ ਕਰ ਆਪਾਂ ਕਾਫੀ ਦਿਨ ਤੋਂ ਕੰਮ ਕਰ ਰਹੇ ਸੀ ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਦੱਸਿਆ ਜਿਹੜੇ ਬੰਦੇ ਇਹ ਨਸ਼ੇ ਵੇਚਣ ਵਾਲੇ ਕੰਮਾਂ 'ਚ ਲੱਗੇ ਆ ਉਹਨਾਂ ਦੀ ਸਾਰੀ ਡੀਟੇਲਸ ਆਪਣੇ ਕੋਲ ਅਵੇਲੇਬਲ ਹੁੰਦੀ ਹੈ ਉਹਨਾਂ ਦੇ ਆਪਾਂ ਲਗਾਤਾਰ ਹੀ ਜਿਹੜੇ ਆ ოਪਰੇਸ਼ਨ ਪਲਾਨ ਕਰਨੇ ਤੇ ਖਾਸ ਕਰ ਜਿਹੜੇ ਇਹਨਾਂ ਦੇ ਮੇਨ ਬੰਦੇ ਆ ਉਹਨਾਂ ਤੇ ਆਪਣੀ ਬਹੁਤ ਹੀ ਟ੍ਰੇਨਿੰਗ ਹੋ ਰਹੀ ਹੈ ਰਾਹੁਲ ਅੰਡਾ ਜਿਹੜਾ ਇਹ ਲੜਕਾ ਹੈ ਪੁੱਤਰ ਸੇਵਰ ਆ ਇਹਦੇ ਪਿੱਛੇ ਆਪਾਂ ਕਾਫੀ ਢੇਰ ਕੋ ਲੱਗੇ ਸੀ ਪਹਿਲੇ ਵੀ ਸਾਡੇ ਕੋਲ ਤੋਂ ਬਾਰੇ ਮਿਸ ਹੋ ਗਿਆ ਤੇ ਇਸ ਵਾਰ ਜਿਹੜੀ ਸੀਆਈਏ ਦੀ ਟੀਮ ਤੇ ਨਾਲ ਐਸਐਟੂ ਨਵਲ ਵੀ ਖੁਦ ਸুবਿੰਦਰ ਕਾਸ਼ਨੀ ਦੀ ਇਸ ਸੀਸ ਤੋਂ ਉੱਪਰ ਲੱਗੀ ਹੋਈ ਸੀ ਕਾਫੀ ਦੇਰ ਤੋਂ ਤੇ 17 ਤਰੀਕ ਨੂੰ ਫਿਰ ਸਾਡੇ ਜਿਹੜਾ ਨਿਰਮਲ ਨਾਕੇ ਤੇ ਸਾਡੇ ਕਾਬੂ ਆਇਆ ਉਹਦੇ ਬਾਅਦ ਇਹਦੇ ਨਾਲ ਦੋ ਹੋਰ ਦੋਸ਼ੀ ਜਿਹੜੇ ਆਪਾਂ ਉੱਥੇ ਗ੍ਰਿਫਤਾਰ ਕੀਤੇ ਸੀ ਜਿਨ੍ਹਾਂ ਦਾ ਨਾਮ ਹੈ ਜੀ ਅਸ ਅਸ ਸੁਮਿਤ ਸਿੰਘ ਉਹ ਬਿੱਲੀ ਜੱਟ ਤੇ ਬਿੱਲੀ ਜੱਟ ਵੀ ਉਹਨਾਂ ਦੇ ਗੈਂਗ ਦਾ ਮੈਂਬਰ ਹੈ ਇਹ ਵੀ ਬਰਮੋਸ਼ ਟਾਈਪ ਲੜਕਾ ਹੈ ਇਹਦੀ ਵੀ ਸਾਨੂੰ ਕਾਫੀ ਦੇਰ ਤੋਂ ਤਲਾਸ਼ ਸੀ ਇਸ ਤੋਂ ਲਾਵਾ ਤੀਸਰਾ ਇੱਕ ਹੈ ਵਿਕਰਾਂਤ ਸਿੰਘ ਪੁੱਤਰ ਬਚਨ ਲਾਲ ਵਾਸੀ ਮੋਹੱਲਾ ਕੱਚੇਕੋੜ ਇਹ ਦਾ ਰਿਸ਼ਤੇਦਾਰ ਹੈ ਜੀ ਆਪਣਾ ਰਾਹੁਲ ਲੰਡੇ ਦਾ ਤੇ ਇਹਨੂੰ ਵੀ ਆਪਾਂ ਉਸ ਤੋਂ ਗ੍ਰਫਤ ਦਿੱਤਾ ਸੀ ਤੇ ਇਹਨਾਂ ਤਿੰਨਾਂ ਕੋਲੋਂ ਆਪਾਂ 55.17 ਗ੍ਰਾਮ ਹੈਰਵਨ ਜਿਹੜੀ ਆ ਰਿਕਵਰ ਕੀਤੀ ਸੀ ਇਸ ਤੋਂ ਲਾਵਾ ਇਹਨਾਂ ਦੀ ਇੱਕ ਬਲੈਰੋ ਕਾਰ ਨੰਬਰੀ ਪੀਵੀ07ਬੀਬੀ86 ਤੋਂ ਦਾ ਤੇ 3530 ਰੁਪਏ ਜਿਹੜੀਆਂ ਡਰਗ ਮਨੀ ਵੀ ਆਪਾਂ ਨੇ ਕੋ ਮੋਕੇ ਤੋਂ ਰਿਕਵਰ ਕੀਤੀ ਸੀ। ਉਹਦੇ ਬਾਅਦ ਇਹ ਜਿਹੜੇ ਮਿਲਿਆ ਐਫ ਆਈ ਆਰ ਜਿਹੜੀ ਅਪਰੋਚ ਦਿੱਤੀ ਆ। ਜਿਸ ਤਰ੍ਹਾਂ ਤੁਹਾਨੂੰ ਮੈਂ ਕਿਹਾ ਸੀ ਕਿ ਇਹ ਕੋਲਾ ਬਦਮਾਸ਼ ਦਾ ਇੱਧਰ ਲੜਕਾ ਸੀ ਰਾਹੁਲ ਅੰਡਾ। ਉਹਦੇ ਬਾਅਦ ਐਸ ਐਚਓ ਨੰਗਲਪੁਰ ਦਵਿੰਦਰ ਕਾਸ਼ਨੀ ਜੀ ਦੀ ਟੀਮ ਨੇ ਇਹਦੇ ਬਾਅਦ ਜਿਹੜੀ ਨਾਲ ਕੋ ਜਿਹੜੀ ਗਹਿਨ ਪੁਸ਼ਕਿਸ਼ ਕੀਤੀ। ਉਹਦੇ ਬਾਅਦ ਫਰਦਰ ਇਹਦੀ ਜਿਹੜੀ ਆਪਾਂ ਪੁਸ਼ਕਿਸ਼ ਤੇ ਆਪਾਂ ਇਹਦੇ ਕੋਲੋਂ ਰਿਕਵਰੀ ਕੀਤੀ ਹੈ ਜੀ। ਇੱਕ ਪਿਸਤਲ ਦੀ ਤੇ ਨਾਲ ਇੱਕ ਜਿੰਦਾ ਰੋਂਗ ਤੇ ਨਾਲ 65000 ਰੁਪਿਆ ਜਿਹੜਾ ਰਿਕਵਰ ਕੀਤਾ ਇਹ ਵੀ ਫਰਦਰ ਪੁਸ਼ਕਿਸ਼ ਤੇ ਜਿਉਂ ਨੇ ਨਿਸ਼ਾਨਦੇਹੀ ਕੀਤੀ ਉਹ ਦੇਖੋ ਦੇ ਜਿਹੜੀ ਗੱਲ ਮੈਂ ਤੁਹਾਨੂੰ ਪਹਿਲੇ ਕਹਿ ਰਿਹਾ ਸੀ ਕਿ ਜਿਹੜੇ ਲੜਕੇ ਜਿਹੜੇ ਸਾਡੀ ਹਿੱਟਲਿਸਟ 'ਚ ਅੱਗੇ ਹੈ ਜਿਹੜਾ ਇਹ ਪੈਡਲਿੰਗ ਦਾ ਕੰਮ ਵੀ ਕਰ ਰਿਹਾ ਬਦਮਾਸ਼ ਵੀ ਹੈ ਮਲਟੀਪਲ ਐਫ ਆਈ ਆਰਸ ਦੇਤੇ ਰਾਹੁਲ ਲੰਡੋ ਤੇ ਸਾਡਾ ਜਿਹੜਾ ਸ਼ੱਕ ਸੀ ਪਹਿਲੇ ਕਿ ਇਹ ਕੋਈ ਵੈਪਨ ਹੋਊ ਵੀ ਜਿਹੜੀ ਚੀਜ਼ ਉਹ ਸਹੀ ਨਿਕਲੀ ਤੇ ਆਪਾਂ ਬੜੀ ਹੀ ਵਧੀਆ ਤਰੀਕੇ ਨਾਲ ਜਿਹੜੇ ਐਸਐਟੂ ਇਸ ਟੀਮ ਨੂੰ ਲੀਡ ਕਰਕੇ ਤੇ ਵੈਪਨ ਰਿਕਵਰ ਕੀਤਾ ਨਾਲ ਸੀ ਗਈ ਵੀ ਟੀਮ ਵੀ ਸੀ ਤੇ ਇਸ ਤਰੀਕੇ ਨਾਲ ਆਪਾਂ ਇੱਥੇ ਇੱਕ ਵੈਪਨ ਜਿੰਦਾ ਰੋਲ ਦੇ ਨਾਲ 65000 ਰੁਪਏ ਫਰਦਰ ਇੱਥੇ ਰਿਕਵਰੀ ਕੀਤੀ ਤੇ ਵੈਪਨ ਤੋਂ ਉਹ ਜਿਹੜਾ ਟ੍ਰੇਨਿੰਗ ਵਗੈਰਾ ਕੁਝ ਲੱਗ ਜਾਂਦੀ ਕਿੱਥੇ ਦੇ ਬਾਰੇ ਵਿੱਚ ਜੀ ਇਹਨਾਂ ਦੇ ਜਿਹੜੇ ਇਹਨਾਂ ਨੇ ਨਸਲ ਮਿਸ਼ਨ ਲਿਆ ਹੁੰਦੇ ਸੂਚ ਬਾਰੇ ਦੱਸਿਆ ਪੂਰਾ ਨਾਮ ਮੈਂ ਕਿਨਾਰ ਡਿਸਕਲੋਜ਼ ਨਹੀਂ ਕਰੂੰਗਾ ਕਿਉਂਕਿ ਇਹ ਬੰਦਾ ਹਲੇ ਆਪਾਂ ਪੜਿਆ ਨਹੀਂ ਇਹ ਵੀ ਫਰਦਰ ਨਿਸ਼ਾਨ ਦੇਈ ਤੇ ਅਗਰ ਆਪਾਂ ਦੇਖੀਏ ਤੇ ਤਕਰੀਬਤ 8 ਤੋਂ ਬੰਦੇ ਹੋਰ ਆਪਾਂ ਨਾਮਜ਼ਦ ਕੀਤੇ ਪੂਣਾ ਚ ਬੋਥ ਸਾਈਡ ਫਾਰਵਰਡ ਐਂਡ ਬੈਕਵਰਡ ਲਿੰਕੇਜ ਬੈਕਵਰਡ ਲਿੰਕੇਜ ਇਹ ਕਿਥੋਂ ਨਸ਼ਾ ਤੇ ਅਸਲਾ ਲੈ ਕੇ ਆਏ ਤੇ ਫਰਦਰ ਇਹ ਕਿਨੂੰ ਵੇਚਦੇ ਸੀ ਉਹਨਾਂ ਦੇ ਨਾਮ ਮੈਂ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ ਉਹਨਾਂ ਤੇ ਵੀ ਆਪਾਂ ਪਕੜ ਕਰ ਰਹੇ ਹਾਂ ਉਹਨਾਂ ਤੋਂ ਵੀ ਕੱਲੇ ਕੱਲੇ ਬੰਦੇ ਦੀ ਆਪਾਂ ਤਸਦੀਕ ਕੀਤੀ ਹੈ ਤੇ ਆਉਣ ਵਾਲੇ ਸਮੇਂ ਚ ਉਹਨਾਂ ਨੂੰ ਵੀ ਆਪਾਂ ਪੜਨਾ ਇਹ ਨਸ਼ਾ کاروبار ਕੋਈ ਕੁਝ ਕਰ ਰਿਹਾ ਕਿਤੇ ਬੁੱਕਾਈ ਦੇ ਜੀ ਇਹਦਾ ਨਸ਼ੇ ਦੇ ਸਪਲਾਈ ਦਾ ਇਸ ਤਰ੍ਹਾਂ ਹੈ ਕਿ ਇਹ ਕਾਫੀ ਦਿਨ ਤੋਂ ਇਸ ਕੰਮ ਚ ਲੱਗੇ ਹੋਣਾ ਇਸ ਤੋਂ ਪਹਿਲੇ ਵੀ ਇੱਥੇ ਐਫ ਆਈ ਆਰਸ ਤੇ ਸਪਲਾਈ ਜਿਹੜੀ ਹੈ ਬੇਸਿਕਲੀ ਆਪਣੀ ਪਠਾਨਪੁਰ ਦੇ ਏਰੀਆ ਚ ਇਹਦੇ ਅੱਗੇ ਬੰਦੇ ਸੀ ਜਿਹੜੇ ਮਾਨੂੰ ਤੋਂ ਦੱਸਿਆ ਨਾਮ ਦੋਦ ਕੀਤੇ ਆ ਪਰ ਫੋਰਵਰਡ ਦੇ ਪੂਰਾ ਨੂੰ ਸਪਲਾਈ ਕਰਦਾ ਸੀ ਵੱਡੇ ਤੌਰ ਤੇ ਆਪਾਂ ਪਠਾਨਪੁਰ ਚ ਕਾਫੀ ਹੱਦ ਤੱਕ ਨੱਥ ਪਾਈ ਹੈ ਇਹਨਾਂ ਇਹ ਇੱਥੇ ਅੱਡੀ ਮੂਵਮੈਂਟ ਨਹੀਂ ਕਰ ਪਾਰੇ ਨਾ ਹੀ ਇੱਥੇ ਸੀ ਇਹ ਵੀ ਜਲੰਧਰ ਵਾਲੀ ਸਾਈਡ ਤੋਂ ਆ ਰਿਹਾ ਸੀ ਇਥੋਂ ਆਪਾਂ ਪੂਰੇ ਭਜਾ ਕੇ ਰੱਖੇ ਦਨ ਬਟ ਫਿਰ ਵੀ ਜਿਹੜਾ ਇਹਨਾਂ ਦਾ ਨੈਟਵਰਕ ਉਹਨੂੰ ਤੋੜਨਾ ਸਾਡਾ ਪੜਦਾ ਜਿਨ੍ਹਾਂ ਨਾਲੇ ਜੁੜੇ ਹੋਏ ਆ ਜਿਨ੍ਹਾਂ ਨੂੰ ਕੇ ਨਸ਼ਾ ਸਪਲਾਈ ਕਰਦੇ ਸੀ ਜਿੰਨਾ ਵੀ ਘੱਟ ਵੱਧ ਕਰਦੇ ਸੀ ਜਦੋਂ ਵੀ ਕਰਦੇ ਸੀ ਉਹਨਾਂ ਬੰਦਿਆਂ ਦੀ ਟੇਲਸ ਆਪਣੇ ਕੋਲ ਆ ਗਈ ਹੈ ਪਹਿਲੇ ਤੇ ਜੀ ਉਹਨਾਂ ਨਾਲ ਇਹਨਾਂ ਦਾ ਲਿੰਕ ਨਹੀਂ ਸੀ ਕੋ ਲੜਕੀ ਜਿਹੜੇ ਜ਼ਿਆਦਾ ਆਪਣੇ ਬਰਵਾਸਪੁਰ ਜ਼ਿਲ੍ਹੇ ਦੇ ਸੀ ਇਹ ਲੜਕੀ ਜਿਹੜੇ ਆ ਪਟਨਾਪੁਰ ਜ਼ਿਲ੍ਹੇ ਦੇ ਇਹਨਾਂ ਚ ਇੱਕ ਲੜਕਾ ਜਿਹੜਾ ਅਸੀਂ ਨਾਮ ਦਰ ਕੀਤਾ ਉਹ ਬਰਵਾਸਪੁਰ ਜ਼ਿਲ੍ਹੇ ਦਾ ਤੇ ਬਟ ਉਹਦੇ ਨਾਲ ਇਹਨਾਂ ਦਾ ਕੋਈ ਖਲਾਸਾ ਨਹੀਂ ਸੀ ਵੈਟਰਨ ਰਿਪੋਰਟ ਨਹੀਂ ਸੀ ਜੀ ਇਹ ਖਲਾਸਾ ਲੈ ਕੇ ਬਣਾ ਥੋੜਾ ਮੁਸ਼ਕਲ ਹੈ ਤੇ ਬਾਕੀ ਇਹ ਫਰਦਰ ਜਿਹੜੀ ਇਹਦੀ ਪ੍ਰਿੰਸੀਪਲ ਰਿਪੋਰਟ ਆਈਗੀ ਉੱਪਰ ਪਤਾ ਲੱਗੇਗਾ ਕਿ ਇੰਡੀਅਨ ਮੇਡ ਆ ਵੈਸੇ ਇਹਦੇ ਉੱਪਰ ਮੇਡ ਇਨ ਯੂਐਸਏ ਲਿਖਿਆ ਹੋਇਆ ਹੈ ਬਟ ਇਹਦੀ ਪਰਸਪਰ ਦੀ ਵਿਲੈਸਟਿਕ ਰਿਪੋਰਟ ਤੇ ਵਧਦੀ ਜੀ ਰਿਕਵੈਸਟ ਤੇ ਜਵਾਬ ਕੀ ਰਿਹਾ ਹੈ ਦੱਸ ਤਾਂ ਪ੍ਰੋਗਰਾਮ ਕਹਿਦਾ ਹੈ ਜਿਹਦੇ ਤੋਂ ਮਤਲਬ ਉਹ ਗਏ ਕਿਹਾ ਜਿਸ ਤਰ੍ਹਾਂ ਤੁਹਾਡੇ ਮੁਖਾ ਤੁਹਾਡੇ ਸਾਹਮਣੇ ਮੈਂ ਕਾਫੀ ਦਿਨ ਬਾਅਦ ਆਇਆ ਇਹਦੇ ਵਿੱਚ ਇਹਦੇ ਦੌਰਾਨ ਆਪਾਂ ਇੱਕ ਜਿਹੜਾ ਮੀਥਲਰਲ ਕਾਊਂਟਰ ਹੋਇਆ ਤੁਹਾਨੂੰ ਪਤਾ ਹੀ ਹੈ ਉਸ ਤੋਂ ਲਾਵਾ ਆਪਾਂ ਪ੍ਰਗਨਪੁਰਚੇ ਲਗਾਤਾਰ ਕਾਫੀ ਆਪਰੇਸ਼ਨਸ ਵੀ ਕੀਤੇ ਆ ਤੇ ਜਿਹੜੇ ਬਦਮਾਸ਼ ਅੰਸਰ ਹੁਣ ਸਰੋਂ ਨੂੰ ਪੜਿਆ ਮੇਰਾ ਦੇਖੋ ਜੀ ਇੱਕੋ ਹੀ ਮੈਸੇਜ ਹੈ ਜਿਹੜਾ ਬੰਦਾ ਇਸ ਤਰ੍ਹਾਂ ਦੇ ਗਲਤ ਕੰਮਾਂ 'ਚ ਲੱਗੂਗਾ ਨਜਾਇਜ਼ ਵੈਪਨ ਰੱਖੂਗਾ ਖਾਸ ਕਰ ਉਹਨੂੰ ਆਪਾਂ ਬਿਲਕੁਲ ਨਹੀਂ ਬਖਸ਼ਾਂਗੇ ਨਗਰੂ ਦੇ ਮਾਂਚੇ ਕੋਈ ਚਾਹ ਹੈ ਕਿ ਵੀ ਆਪਾਂ ਇਹ ਨਜਾਇਜ਼ ਵੈਪਨ ਰਾਤੀਂ ਤੇ ਬਦਮਾਸ਼ੀ ਕਰਨ ਲੱਗੇ ਪਠਾਨਪੁਰ 'ਚ ਤੇ ਪੋਸੀਬਲ ਨਹੀਂ ਹੋਣਾ ਸਾਡੇ ਤੋਂ ਦੇਖੋ ਪੂਰੀ ਇਨਫੋਰਮੇਸ਼ਨ ਹੈ ਇਹ ਚੀਜ਼ ਜਿਹੜੀ ਹੈ ਲੋਕ ਕੇ ਸਕਦੀ ਨਹੀਂ ਕਿਉਂਕਿ ਆਪਾਂ ਉਹਨੇ ਮੁੰਡਾ ਫੜਿਆ ਨੇ ਅੱਗੇ ਦੱਸਿਆ ਨਾ ਉਹ ਮੁੰਡੇ ਜਾਂ ਤੇ ਪਰਿਵਾਰ ਨੂੰ ਛੱਡ ਦੇਣਗੇ